ਅਜੇ ਗਰਮੀ ਹੋਈ ਨਹੀਂ। ਗਰਮੀ, ਬੜੀ ਗਰਮੀ ਸੀ ਸਾਡੇ ਵੇਲੇ। 11 ਵਜੇ ਨੂੰ ਕਈ ਵਾਰੀ ਨਿਬੜ ਜਾਂਦੀ।
ਅੱਛਾ।
ਮੌਜੇ ਕੇਰਾਂ ਇਸ ਵੇਲੇ ਨੂੰ ਨਿਬੜ ਗਈ ਸੀ। ਗੁਲਜ਼ਾਰਾ ਕੱਲਾ ਜਿੱਤ ਗਿਆ ਸੀ।
ਅੱਛਾ।
ਉਹ ਵੀ ਛੱਪੜ 'ਚ ਬਹਿੰਦੀ ਸੀ। ਟੋਬੇ 'ਚ ਬੈਠਣ ਤੋਂ ਅਸੀਂ ਹੱਥ ਹੱਥ ਕਰਕੇ ਛਤਰੀ ਟੋਬੇ ਦੇ ਪੱਤਣ ਤੇ ਲੈ ਕੇ ਛਤਰੀ ਤੇ ਬਹਿ ਗਈ।
ਨਾ,
ਕੁਛ ਵੀ ਨਹੀਂ ਸੀ। ਤੁਰ ਕੇ ਆਉਂਦੇ ਤੇ ਸਾਈਕਲਾਂ ਤੇ ਸੀ ਬਸ ਵੱਧ ਤੋਂ ਵੱਧ। ਸਿੰਘੋ, ਚੈਨੇ ਵਾਲਾ, ਟਿੱਬੀ ਤੇ ਬਹਿਮਣਾ, ਚਹਿਲਾਂ ਵਾਲੀ, ਇਹਨਾਂ ਪਿੰਡਾਂ 'ਚ ਕੋਟਲੀ,
ਹਾਂ।
ਕਮਾਲੂ, ਔਤਾਂ ਵਾਲੀ, ਆਹ ਕੋਟ ਭੰਮੇ, ਲਾਲੇ ਵਾਲੀ, ਸਾਹਨੇ ਵਾਲੀ, ਮੈਂ ਸਾਰੇ ਸਾਈਕਲ ਤੇ ਜਿੱਤ ਲੈਂਦਾ ਸੀ। ਤੇ ਆਥਣੇ ਰਾਤ ਨੂੰ ਉੱਥੇ ਹੀ ਰਹਿੰਦੇ।
ਇੱਕ ਦਿਨ ਪਹਿਲਾਂ ਜਾਂਦੇ?
ਨਹੀਂ, ਇੱਕ ਦਿਨ ਪਹਿਲਾਂ।
ਅੱਛਾ।
ਜਿੱਥੇ ਲੋਟ ਹੁੰਦਾ ਵੀ ਬੱਸ ਤੜਕੇ ਲੈ ਜੂ ਸੁਦੇਹਾਂ, ਉੱਥੇ ਸੁਦੇਹਾਂ ਵਾਲੀ ਬੱਸ ਵੀ ਚੜ੍ਹ ਜਾਂਦੇ ਸੀ। ਜਿਵੇਂ ਟਿੱਬੀ ਹੈ, ਜਟਾਣੇ ਹੈ,
ਹਾਂ।
ਝੰਡੂਕੇ ਹੈ, ਅਲੀਕੇ ਹੈ, ਇਹ ਤੁਰ ਕੇ ਸੁਦੇਹਾਂ ਵਾਲੀ ਪਹਿਲੀ ਬੱਸ ਵਗ ਜਾਓ, ਛੱਡਣ ਵੇਲੇ ਛਡਾਉਂਦੇ ਵੀ ਅੱਗੇ 7:30 ਤੇ ਦਿਨ ਚੜ੍ਹਾ ਦਿੰਦੇ ਤੇ। ਕਈ ਪਿੰਡਾਂ 'ਚ 8 ਵਜਾ ਦਿੰਦੇ ਤੇ ਵੀ ਉਡੀਕਾਂਗੇ। 20-30 ਕਬੂਤਰ ਬਹੁਤ ਵਿਕਦੇ ਤੇ। ਸਕੂਟਰ 'ਤੇ ਤਾਂ ਮੈਂ ਕੰਗਣ ਵਾਲਾ ਕਲਰ ਆ, ਪਰ ਆਪ ਵਗ ਜਾਂਦਾ ਸੀ ਚਲਾ ਕੇ।
ਨਾ, ਥੋੜ੍ਹੀ ਸੁਰਤ ਜਿਹੀ ਆਏ ਹੋਣਗੇ ਨਾ।
ਸਕੂਟਰ?
ਹਾਂ।
ਮੋਟਰਸਾਈਕਲ ਹੀ ਨਹੀਂ ਸੀ ਕੋਈ। ਵੈਸਪਾ ਸਕੂਟਰ ਆਇਆ, ਲੰਬਰੇਟਾ, ਰਾਜਦੂਤ ਆਇਆ ਮੋਟਰਸਾਈਕਲ, ਜਾਵਾ। ਬੁਲਟ ਮਿਲਟਰੀ ਦਾ ਸੀ। ਪ੍ਰਾਈਵੇਟ ਕਿਸੇ ਕੋਲੇ ਨਹੀਂ ਸੀ, ਮਿਲਟਰੀ ਵਾਲਾ ਕੰਡਮ ਹੋਇਆ ਲਿਆਉਂਦੇ ਸੀ ਲੋਕ।
ਅੱਛਾ।
ਮਿਲਟਰੀ ਵਾਲੇ ਕੁਛ ਨੇਮ ਤੋਂ ਵੇਚ ਦਿੰਦੇ ਸੀ, ਬੋਲੀ ਕਰ ਦਿੰਦੇ। ਮਿਲਟਰੀ ਦਾ ਤਾਂ ਕੰਮ ਇਹ ਸੀ ਨਾ ਵੀ ਇਸ ਤੋਂ ਬਾਅਦ ਇਹਨੂੰ ਚਲਾਉਣਾ ਨਹੀਂ, ਫੌਜੀ ਨਾ ਆਪਣਾ ਹੈਰਾਨ ਹੋਵੇ। ਉਹ ਕੰਪਨੀ ਨਵੇਂ ਭੇਜ ਦਿੰਦੀ ਸੀ ਉਹਨੇ ਸਰਕਾਰ ਦੇ ਪੈਸੇ ਤੇ।
ਉਹ ਬੁਲਟ ਬਹੁਤ ਲੋਕਾਂ ਨੇ ਲਿਆਂਦੇ ਪਹਿਲਾਂ ਪੁਰਾਣੇ ਫੌਜੀ। ਰੰਗ ਵੀ ਉਹੀ ਸੀ ਫੌਜੀਆਂ ਵਾਲਾ ਉਹਨਾਂ ਦਾ।
ਹਰੇ ਵੀ?
ਹਾਂ, ਮਾਨਸਾ 'ਚ ਇੱਕ ਬੁਲਟ ਸੀ ਸਾਧ ਕੋਲੇ।
ਅੱਛਾ।